हां जी दोस्तों पंजाबी सिंगर रिपिंदर हांडा बारे ਤੁਸੀਂ ਸਭ ਜਾਣਦੇ ਹੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਸਮੇਂ ਦੇ ਵਿੱਚ ਜੋ ਕਿ ਹੈ ਰਿਪਿੰਦਰ ਹਾਂਡਾ ਜੋ ਕਿ ਇੱਕ ਵੱਡੇ ਵਾਦਨ ਦੇ ਵਿੱਚ ਕਿਰੀ ਹੋਈ ਸੀ ਬਾਕੀ ਦੋਸਤੋ ਤੁਮੇ ਤੁਹਾਨੂੰ ਪਤਾ ਹੀ ਹੈ ਕਿ ਰਿਪਿੰਦਰ ਹਾਂਡਾ ਵੱਲੋਂ ਜੋ ਕਿ ਇੱਕ ਸਟੇਜ ਉੱਪਰ ਚੜ੍ਹ ਕੇ ਜੋ ਕਿ ਮਾਈਕ ਨੂੰ ਚਲਾ ਕੇ ਮਾਰਿਆ ਜਾਂਦਾ ਹੈ ਬਾਕੀ ਦੋਸਤੋ ਲੋਕਾਂ ਦਾ ਕਹਿਣਾ ਹੈ ਕਿ ਰਿਪਿੰਦਰ ਹਾਂਡਾ ਦੇ ਵਿੱਚ ਬਹੁਤ ਜ਼ਿਆਦਾ ਹੰਕਾਰ ਹੈ ਬਾਕੀ ਦੋਸਤੋ ਕਿਸੇ ਵੀ ਗੱਲ ਨੂੰ ਲੈ ਕੇ ਚੱਲਦੇ ਆ ਜੋ ਕਿ ਰਪਿੰਦਰ ਹੰਡਾ ਵੱਲੋਂ ਮਾਈਕ ਨੂੰ ਚਲਾ ਕੇ ਮਾਰਿਆ ਜਾਂਦਾ ਹੈ ਤੇ ਲੋਕਾਂ ਵੱਲੋਂ ਉਸ ਨੂੰ ਗੰਦੇ ਗੰਦੇ ਕਮੈਂਟ ਕੀਤੇ ਜਾਂਦੇ ਹਨ ਤੇ ਰਪਿੰਦਰ ਹੰਡਾ ਉੱਪਰ ਜੋ ਕਿ ਆ ਦੋਸ਼ ਵੀ ਕਈ ਤਰ੍ਹਾਂ ਦੇ ਲਗਾਏ ਜਾਂਦੇ ਹਨ ਬਾਕੀ ਦੋਸਤੋ ਤੁਹਾਡੇ ਅੱਗੇ ਇੱਕ ਵੱਡੀ ਖਬਰ ਲੈ ਕੇ ਸਾਹਮਣੇ ਆਇਆ ਤੁਹਾਨੂੰ ਦੱਸ ਦਿੰਨੇ ਆ ਕਿ ਰਪਿੰਦਰ ਹੰਡਾ ਵੱਲੋਂ ਜੋ ਕਿ ਆ ਲਾਈਵ ਆ ਕੇ ਰੋ ਰੋ ਕੇ ਪੂਰੀ ਕਹਾਣੀ ਦੱਸੀ ਗਈ ਹੈ ਰਪਿੰਦਰ ਹੰਡਾ ਵੱਲੋਂ ਕੀ ਕੁਝ ਦੱਸਿਆ ਗਿਆ ਹੈ ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ ਬਾਕੀ ਦੋਸਤੋ ਤੁਸੀਂ ਇਹੋ ਜਿਹੇ ਮੁੱਦਿਆਂ ਬਾਰੇ ਕੀ ਕਹਿਣਾ ਚਾਹੋਗੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਮਿਲਦੇ ਆਪਾਂ ਅਗਲੀ ਵੀਡੀਓ ਵੱਲ ਧੰਨਵਾਦ ਐਡਮਿੰਟਨ ਦੇ ਸ਼ੋਹ ਦੀਆਂ ਜੋ 23 ਨੂੰ ਸੀਗਾ ਸ਼ੋ ਉਹਦੀਆਂ ਬਹੁਤ ਸਾਰੀਆਂ ਕਲਿੱਪਸ ਬਹੁਤ ਸਾਰੇ ਛੋਟੀਆਂ-ਛੋਟੀਆਂ ਵੀਡੀਓਜ਼ ਤੁਸੀਂ ਰੀਲਸ ਤੇ ਟਿਕਟੋਕ ਤੇ ਹਰ ਜਗ੍ਹਾ ਤੁਸੀਂ ਦੇਖ ਸਕਦੇ ਸੀਗੇ ਔਰ ਬਹੁਤ ਸਾਰੀਆਂ ਅਸਲੀ ਵੀਡੀਓ ਸੀ ਜਿਨ੍ਹਾਂ ਦੇ ਵਿੱਚ ਅੱਧਾ ਸੱਚ ਸੀਗਾ ਕਲੈਰਿਟੀ ਨਹੀਂ ਸੀਗੀ ਉਸ ਤੋਂ ਇਲਾਵਾ ਜਦੋਂ ਹਾਲ ਦੇ ਵਿੱਚੋਂ ਮੈਨੂੰ ਨਿਕਲ ਨਹੀਂ ਦਿੱਤਾ ਜਾ ਰਿਹਾ ਸੀਗਾ 도ਰਸ ਬੰਦ ਕਰਵਾ ਦਿੱਤੇ ਗਏ ਸੀ ਮੇਰਾ ਫੋਨ ਖੋ ਲਿਆ ਗਿਆ ਸੀਗਾ ਔਰ ਉਹ ਵੀਡੀਓ ਤੁਸੀਂ ਦੇਖੀ ਵੀ ਹੋਣੀ ਹੈ ਕਿ ਮੈਂ ਆਪਣਾ ਫੋਨ ਪਕੜਨ ਲਈ ਬਹੁਤ ਫੋਨ ਵਾਪਸ ਲੈਣ ਲਈ ਬਹੁਤ ਜਦੋਜਾਦ ਕਰ ਰਹੀ ਹਾਂ ਔਰ ਜਿੱਥੇ ਮੇਰਾ ਬ੍ਰੇਕਡਾਊਨ ਹੋ ਜਾਂਦਾ ਕਿਉਂਕਿ ਮੈਨੂੰ ਇਹ ਫੀਲ ਹੋਇਆ ਕਿ ਇੱਕ ਆਰਟਿਸਟ ਜਿਨੇ ਆਪਣਾ ਡੇਢ ਘੰਟਾ ਪੂਰਾ ਗਾ ਕੇ ਸਾਰਿਆਂ ਨੂੰ ਖੁਸ਼ ਕਰਕੇ ਭੇਜਿਆ ਔਰ ਹਾਲਾਂਕਿ ਉਸੇ 200 200 ਪੈਣਾ ਰਹਿ ਗਿਆ ਹੋਣੀਆਂ ਨੇ ਫਿਰ ਵੀ ਮੈਂ ਉੱਥੇ ਖੜੀ ਗਾ ਰਹੀ ਸੀ ਮੈਂ ਆਪਣੀ ਜੌਬ ਡਨ ਕਰਕੇ ਵਾਪਸ ਆ ਰਹੀ ਸੀ ਮੈਨੂੰ ਹਿਮੀਲੇਟ ਕੀਤਾ ਗਿਆ ਸਟੇਜ ਦੇ ਉੱਤੇ ਜੋ ਕਿ ਮੈਨੂੰ ਲੱਗਦਾ ਕਿ 1 ਵਜੇ ਤੋਂ ਲੈ ਕੇ ਔਰ 1:30 ਵਜੇ ਤੋਂ ਲੈ ਕੇ ਰਾਤ ਦੇ 8:30 ਵਜੇ ਤੱਕ ਹਿਮਿਲੇਸ਼ਨ ਅਲੱਗ-ਅਲੱਗ ਤਰੀਕਿਆਂ ਦੇ ਨਾਲ ਹੋਈ ਜਿਹਨੂੰ ਮੈਂ ਬਹੁਤ ਪੇਸ਼ੀਐਂਸ ਦੇ ਨਾਲ ਫੇਸ ਵੀ ਕੀਤਾ ਸਾਹਮਣਾ ਕੀਤਾ ਉਹਨਾਂ ਦਾ ਸਾਰੀ ਸਿਚੁਏਸ਼ਨ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਪਰ ਆਖਰ ਦੇ ਵਿੱਚ ਮੈਂ ਵੀ ਇਨਸਾਨ ਆ ਮੇਰਾ ਬ੍ਰੇਕਡਾਊਨ ਹੋ ਗਿਆ ਕਿਉਂਕਿ ਮੈਂ ਉੱਥੇ ਇਕੱਲੀ ਰਹਿ ਗਈ ਸੀ ਮੈਨੂੰ ਇਹ ਲੱਗਿਆ ਪਰ ਜਦੋਂ ਭੈਣਾਂ ਅੱਗੇ ਆਈਆਂ ਔਰ ਉਹਨਾਂ ਨੇ ਮੈਨੂੰ ਸਕਾਟ ਕਰਕੇ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਟੱਚ ਨਹੀਂ ਕਰ ਸਕਦੇ ਮੇਰਾ ਸੱਚੀ ਦਿਲ ਹੋਰ ਭਰ ਆਇਆ ਕਿਉਂਕਿ ਮੈਨੂੰ ਇਹ ਫੀਲ ਹੋਇਆ ਮੈਂ ਸਮਝੀ ਸੀ ਮੈਂ ਕੱਲੀ ਆ ਪਰ ਮੈਂ ਕੱਲੀ ਨਹੀਂ ਸੀ ਮੈਂ ਮੈਂ ਜਦੋਂ ਵੀ ਉਸ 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 ਮੋਮੈਂਟ ਨੂੰ ਯਾਦ ਕਰਦੀ ਹਾਂ ਮੇਰੀ ਅੱਖਾਂ ਪਾਰ ਆਉਂਦੀਆਂ ਨੇ ਕਿਉਂਕਿ ਕੋਈ ਵੀ ਆਰਟਿਸਟ ਜਿ ਸਰਵ ਨਹੀਂ ਕਰਦਾ ਪਰ ਮੈਂ ਜਿੰਨਾ ਵੀ ਮੇਰੀ ਪਰਵਲਸ਼ਾ ਜਾਂ ਮੈਂ ਜਿੰਨਾ ਵੀ ਜਿੰਨੀ ਵੀ ਮੈਂ ਜੋ ਵੀ ਸਿੱਖਿਆ ਹੈ ਮੈਂ ਜੋ ਮੇਰੇ ਮੇ ਅੱਜ ਇਸ ਰਾਤ ਤੇ ਤੁਰੀਆਂ ਮੈਨੂੰ ਇਹ ਮੈਨੂੰ ਇਹੀ ਸਿਖਾਇਆ ਗਿਆ ਕਿ ਮੈਂ ਹਿੰਮਤ ਦੇ ਨਾਲ ਹਰ ਸਿਚੁਏਸ਼ਨ ਦਾ ਸਾਹਮਣਾ ਕਰਾਂ ਮੈਂ ਬਹੁਤ ਹਿੰਮਤ ਦੇ ਨਾਲ ਕੀਤਾ ਔਰ ਮੇਰੀ ਹਿੰਮਤ ਅੱਜ ਮੈਂ ਆ ਮੇਰੀ ਖੁਸ਼ੀ ਦੇ ਨਾਲ ਅੱਖਾਂ ਦੇ ਵਿੱਚ ਹੰਝੂ ਆਏ ਨੇ ਜੋ ਮੈਂ ਬਿਆਨ ਨਹੀਂ ਕਰ ਸਕਦੀ ਕਿ ਤੁਸੀਂ ਸਾਰਿਆਂ ਨੇ ਮੇਰੀ ਕਿੰਨਾ ਕਿੰਨੀ ਹਮਤ ਵਧਾ ਦਿੱਤੀ ਔਰ ਮੈਨੂੰ ਹੋਰ ਅੱਗੇ ਵਧਣ ਲਈ ਉਤਸ਼ਾਹ ਦਿੱਤਾ ਤੁਸੀਂ ਉਹਦੇ ਲਈ ਤੁਹਾਡਾ ਦਿਲੋਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਮੈਂ ਜਿੰਨਾ ਜਿੰਨਾ ਵੀ ਕਹਾ ਮੈਂ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਂ ਤਾਂ ਅੰਦਰੋਂ ਕਿੰਨੀ ਕਿੰਨੀ ਉਹ ਮੈਂ ਕਿੰਨਾ ਕਿੰਨਾ ਸਟਰੋਂਗ ਫੀਲ ਕਰ ਰਹੀ ਹਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੇਰੇ ਆ ਐਡਮਿੰਟਨ ਦੀਆਂ ਭੈਣਾਂ ਦੇ ਲਈ ਬਹੁਤ ਜਲਦੀ ਮੈਂ ਸਰਪ੍ਰਾਈਜ਼ ਲੈ ਕੇ ਆਉਂਗੀ ਕਿਉਂਕਿ ਜੇ ਉਥੋਂ ਮੇਰੀ ਕੋਸ਼ਿਸ਼ ਰਹੀ ਕਿ ਮਨ ਨੂੰ ਹਤਾਸ਼ ਨਾ ਭੇਜਾਂ ਮੈਂ ਪੂਰਾ ਐਂਟਰਟੇਨ ਕਰਨ ਦੀ ਕੋਸ਼ਿਸ਼ ਕੀਤੀ 1.5 ਘੰਟਾ ਗਾ ਕੇ ਪਰ ਜੇ ਮੈਂ ਖੁਸ਼ ਕਰ ਸਕਦੀ ਹਾਂ ਉਹਨਾਂ ਨੂੰ ਤਾਂ ਮੈਂ ਜ਼ਰੂਰ ਕਰਾਂਗੀ ਔਰ ਬਹੁਤ ਜਲਦੀ ਉਹਨਾਂ ਲਈ ਹੋਰ ਸ਼ੋਅ ਲੈ ਕੇ ਆਉਂਗੀ ਥੈਂਕ ਯੂ so much ਰੱਬ ਤੁਹਾਨੂੰ ਸਾਰਿਆਂ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇਸੇ ਵੇਲੇ ਮੈਂ ਚਾਹੁੰਦੀ ਆ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਹੈ ਸੱਚ ਦਾ ਸਾਥ ਦਿਓ ਕਰੋ